ਵਿੰਦਰ ਸਿੰਘ ਐਂਕਰ। ਬੀਤੀ ਦੇਰ ਰਾਤ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਲੋਕ ਪਹਿਲਾਂ ਆਪਸ ਵਿੱਚ ਝਗੜੇ ਸਨ, ਜਿਸ ਤੋਂ ਬਾਅਦ ਦੋਨੋਂ ਧਿਰਾਂ ਸਿਵਲ ਹਸਪਤਾਲ ਵਿੱਚ ਇਕੱਠੀਆਂ ਹੋ ਗਈਆਂ ਅਤੇ ਇੱਕ ਧਿਰ ਜਦੋਂ ਡਾਕਟਰ ਦੇ ਕਮਰੇ ਵਿੱਚ ਡਾਕਟਰ ਨੂੰ ਚੈੱਕਅਪ ਕਰਵਾ ਰਹੀਆਂ ਸੀ ਤਾਂ ਇਸੇ ਦੌਰਾਨ ਦੂਜੀ ਧਿਰ ਦੇ ਕੁਝ ਨੌਜਵਾਨਾਂ ਨੇ ਡਾਕਟਰ ਦੇ ਕਮਰੇ ਵਿੱਚ ਆ ਕੇ ਉਹਨਾਂ ਉੱਪਰ ਹਮਲਾ ਕਰ ਦਿੱਤਾ ਅਤੇ ਹਸਪਤਾਲ ਦੇ ਵਿੱਚ ਭੰਨਤੋੜ ਕੀਤੀ। ਡਿਊਟੀ ਤੇ ਤਾਇਨਾਤ ਡਾਕਟਰ ਰੋਹਿਤ ਨੇ ਭੱਜ ਕੇ ਆਪਣੀ ਜਾਨ ਬਚਾਈ। ਇਸ ਹਮਲੇ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਦੇਖਿਆ ਜਾ ਰਿਹਾ ਹੈ ਕਿ ਹਮਲਾਵਰ ਪਹਿਲਾਂ ਵਾਰਡ ਵਿੱਚ ਕੱਪੜੇ ਨਾਲ ਆਪਣੇ ਮੂੰਹ ਬੰਨ੍ਹਦੇ ਹਨ ਅਤੇ ਡਾਕਟਰ ਦੇ ਕਮਰੇ 'ਚ ਆ ਕੇ ਦੂਜੀ ਧਿਰ ਤੇ ਹਮਲਾ ਕਰ ਦਿੰਦੇ ਹਨ ਅਤੇ ਬਾਅਦ ਵਿੱਚ ਫਰਾਰ ਹੋ ਜਾਂਦੇ ਹਨ। ਇਸ ਮਾਮਲੇ ਵਿੱਚ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਗੁਰਦਾਸਪੁਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਕਿ ਆਰੋਪੀਆਂ ਦੀ ਪਹਿਚਾਣ ਹੋ ਚੁੱਕੀ ਹੈ ਅਤੇ ਉਹਨਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਭੁਪੇਸ਼ ਨੇ ਦੱਸਿਆ ਕਿ ਬੀਤੀ ਰਾਤ ਡਾਕਟਰ ਰੋਹਿਤ ਆਪਣੀ ਡਿਊਟੀ ਤੇ ਤਾਇਨਾਤ ਸਨ। ਇਸੇ ਦੌਰਾਨ ਲੜਾਈ ਝਗੜੇ ਦੇ ਮਾਮਲੇ ਵਿੱਚ ਇੱਕ ਧਿਰ ਦੇ ਲੋਕ ਇਲਾਜ ਕਰਵਾਉਣ ਦੇ ਲਈ ਹਸਪਤਾਲ ਆਉਂਦੇ ਹਨ, ਜਿਨ੍ਹਾਂ ਨੂੰ ਵਾਰਡ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ ਅਤੇ ਇਸੇ ਦੌਰਾਨ ਦੂਜੀ ਧਿਰ ਵੀ ਆ ਕੇ ਡਾਕਟਰ ਦੇ ਕਮਰੇ ਵਿੱਚ ਬੈਠੇ ਸਨ, ਜਿਨ੍ਹਾਂ ਨੂੰ ਡਾਕਟਰ ਚੈੱਕ ਕਰ ਰਿਹਾ ਸੀ। ਇਸੇ ਦੌਰਾਨ ਪਹਿਲੀ ਧਿਰ ਦੇ ਕੁਝ ਨੌਜਵਾਨਾਂ ਨੇ ਆ ਕੇ ਉਹਨਾਂ ਉੱਪਰ ਹਮਲਾ ਕਰ ਦਿੱਤਾ ਅਤੇ ਡਾਕਟਰ ਦੇ ਕਮਰੇ ਵਿੱਚ ਵੀ ਭੰਨਤੋੜ ਕੀਤੀ ਅਤੇ ਝਗੜੇ ਦੇ ਝਗੜਦੇ ਵਾਰਡ ਵਿੱਚ ਚਲੇ ਗਏ, ਜਿੱਥੇ ਮਰੀਜ਼ ਦਾਖਲ ਸਨ। ਉਹਨਾਂ ਕਿਹਾ ਕਿ ਇਸ ਘਟਨਾ ਵਿੱਚ ਹਸਪਤਾਲ ਦੀ ਭੰਨਤੋੜ ਕੀਤੀ ਗਈ ਹੈ ਅਤੇ ਗੁੰਡਾਗਰਦੀ ਹਸਪਤਾਲ ਵਿੱਚ ਕੀਤੀ ਗਈ ਹੈ। ਉਹਨਾਂ ਕਿਹਾ ਕਿ ਡਾਕਟਰਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਉਹਨਾਂ ਦੱਸਿਆ ਕਿ ਸਿਵਲ ਹਸਪਤਾਲ ਵਿੱਚ ਰਾਤ ਅਤੇ ਦਿਨ ਸਮੇਂ ਇੱਕ ਹੀ ਸੁਰੱਖਿਆ ਕਰਮੀ ਮੌਜੂਦ ਹੁੰਦਾ ਹੈ। ਅਜਿਹੇ ਮਾਹੌਲ ਵਿੱਚ ਡਾਕਟਰਾਂ ਨੂੰ ਕੰਮ ਕਰਨਾ ਕਾਫੀ ਔਖਾ ਹੁੰਦਾ ਹੈ। ਬਾਈ ਡਾਕਟਰ ਭੁਪੇਸ਼। ਇਸ ਘਟਨਾ ਸੰਬੰਧੀ ਅੱਜ ਸਿਵਲ ਹਸਪਤਾਲ ਵਿਖੇ ਪਹੁੰਚੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਗੁਰਦਾਸਪੁਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ। ਐਸਐਸਪੀ ਗੁਰਦਾਸਪੁਰ ਨੇ ਕਿਹਾ ਕਿ ਸੀਸੀਟੀਵੀ ਦੇ ਆਧਾਰ ਤੇ ਹਮਲਾਵਰਾਂ ਦੀ ਪਹਿਚਾਣ ਹੋ ਚੁੱਕੀ ਹੈ। ਹਮਲਾਵਰਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਕਿਹਾ ਕਿ ਜੋ ਹਸਪਤਾਲ ਦੇ ਵਿੱਚ ਭੰਨਤੋੜ ਕੀਤੀ ਗਈ ਹੈ, ਉਸ ਦਾ ਹਰਜਾਨਾ ਵੀ ਇਹਨਾਂ ਮੁਲਜ਼ਮਾਂ ਦੇ ਕੋਲੋਂ ਭਰਿਆ ਜਾਵੇਗਾ ਅਤੇ ਹਸਪਤਾਲ ਦੀ ਸੁਰੱਖਿਆ ਵੀ ਬਹਾਲ।
ਕੱਲ ਈਵਨਿੰਗ 'ਚ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਵੀ ਹਸਪੀਟਲ ਦੇ ਵਿੱਚ ਕੁਝ ਬੰਦਿਆਂ ਨੇ ਆ ਕੇ ਕੁਝ ਤੋੜ ਫੋੜ ਕਰਨ ਦਾ ਜਿਹੜਾ ਹੈਗਾ ਵਾਕਿਆ ਸਾਹਮਣੇ ਆਇਆ ਸੀ, ਤਾਂ ਇਮੀਡੀਏਟਲੀ ਸਾਡੇ ਐਸਐਚਓ ਸਾਹਿਬ ਜਾਂ ਪੰਜ ਮਿੰਟਾਂ 'ਚ ਮੌਕੇ ਤੇ ਆ ਗਏ ਸੀ।
ਉਹਦੇ 'ਚ ਪਤਾ ਚੱਲਿਆ ਕਿ ਵੀ ਦੋ ਪਾਰਟੀਆਂ ਜਿਨ੍ਹਾਂ ਦਾ ਐਕਸੀਡੈਂਟ ਸ਼ਹਿਰ ਦੇ ਵਿੱਚ ਹੋਇਆ ਸੀ, ਉਹ ਪਾਰਟੀਆਂ ਆਪਣੀ ਮੈਡੀਕਲ ਜਿਹੜੀ ਅ, ਕਰਵਾਉਣ ਵਾਸਤੇ ਇੱਥੇ ਆਏ ਸੀਗੇ, ਤਾਂ ਉਹਨਾਂ ਦੇ ਆਪਾ- ਪਾਰਟੀ ਦੇ ਵਿੱਚ ਆਪਸ 'ਚ ਇੱਥੇ ਇੱਕ ਵਾਕਿਆ ਹੋਇਆ ਹੈਗਾ। ਤੋ ਉਹ- ਉਸ ਸੰਬੰਧ ਦੇ ਵਿੱਚ ਇਮੀਡੀਏਟਲੀ ਰਾਤ ਨੂੰ ਅਸੀਂ ਸਿਵਲ ਸਰਜਨ ਸਾਹਿਬ ਨਾਲ ਅ, ਗੱਲ ਕਰ ਲਈ ਸੀਗੀ। ਇਹਨਾਂ ਨੇ ਜਿਹੜੀ ਹੈਗੀ ਸਾਡੇ ਸਾਨੂੰ ਅਸੀਂ ਸਟੇਟਮੈਂਟ ਦੇ ਦਿੱਤੀ ਹੈਗੀ। ਅਸੀਂ ਇਹਦੇ 'ਚ ਜਿਹੜੇ ਰੈਲੇਵੈਂਟ ਜਿਹੜੇ ਸਟ੍ਰਿਕਟ ਰੈਲੇਵੈਂਟ ਸੈਕਸ਼ਨ 'ਚ ਅਸੀਂ ਐਫ ਆਈ ਆਰ ਜਿਹੜੀ ਹੈ ਦਰਜ ਕਰਾਂਗੇ ਔਰ ਅਸੀਂ ਅ, ਉਹ ਜਿਹੜੀ ਅ, ਜਿਨ੍ਹਾਂ ਨੇ ਅ, ਇਹੋ ਜਿਹਾ ਵਾਕਿਆ ਕੀਤਾ, ਉਹਨਾਂ ਦੇ ਖਿਲਾਫ ਸਟ੍ਰਿਕਟ ਕਾਰਵਾਈ ਜਿਸੇ ਅਮਲ ਵਿੱਚ ਲਿਆਵਾਂਗੇ। ਇਸ ਤੋਂ ਇਲਾਵਾ ਵੀ ਅ, ਜਿਹੜੇ ਹੈਗੇ ਸਾਡੇ ਵੱਲੋਂ ਜਿਹੜੇ ਹੈਗੇ ਇਹਦੀ ਅ, ਇਸ ਚੀਜ਼ ਨੂੰ ਬੜਾ ਸਟ੍ਰਿਕਟਲੀ ਨੋਟਿਸ ਦੇ ਵਿੱਚ ਲਿਆਇਆ ਗਿਆ ਹੈਗਾ। ਬਾਕੀ ਜੀ ਸਰ।
ਸਿਵਲ
ਜੀ ਸਰ।
ਸੋ ਸਿਵਲ ਸਰਜਨ ਗੁਰਦਾਸਪੁਰ ਜੀ ਉਹਨਾਂ ਨੇ ਦੱਸਿਆ ਕਿ ਜਿਹੜੀਆਂ ਦੋ ਪਾਰਟੀਆਂ ਦਰਮਿਆਨ ਝਗੜਾ ਹੋਇਆ ਸੀਗਾ, it was on the campus of the hospital. So ਜਿਸ ਤਰ੍ਹਾਂ ਐਸਐਸਪੀ ਸਾਹਿਬ ਉਹਨਾਂ ਨੇ ਦੱਸਿਆ, under the relevant provisions of Medicare and other provisions of the Act, ਉਹ ਜਿਹੜੇ ਕਲਪ੍ਰਿਟਸ ਨੇ ਉਹਨਾਂ ਖਿਲਾਫ F I R would be registered. Secondly, ਜਿਹੜਾ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਹੋਇਆ, ਸਿਵਲ ਸਰਜਨ ਸਾਹਿਬ ਉਹਨਾਂ ਨੇ ਅਸੈਸ ਕੀਤਾ, is around one lakh. ਉਹ ਵੀ it would be recovered from the persons ਜਿਨ੍ਹਾਂ ਨੇ ਇਹ ਪ੍ਰਾਪਰਟੀ ਦਾ ਡੈਮੇਜ ਕੀਤਾ, so that it becomes as a deterrent to one and all ਜਿਹੜੇ ਪਬਲਿਕ ਪਲੇਸ ਤੇ ਜਾ ਕੇ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਕਰਨ।
ਸਿਕਿਉਰਿਟੀ ਦੇ ਜਿਹੜੇ ਰੈਲੇਵੈਂਟ ਜਿਹੜੇ ਪ੍ਰੋਵੀਜ਼ਨਸ ਹੈਗੇ ਹਸਪੀਟਲ ਦੀ ਸਿਕਿਉਰਿਟੀ ਦੇ ਨੂੰ ਅਗੇਨ ਅਸੈਸ ਕੀਤਾ ਜਾਵੇਗਾ ਐਂਡ ਅਕੋਰਡਿੰਗਲੀ ਜਿਹੜਾ ਨੈਸੈਸਰੀ ਐਕਸ਼ਨ ਹੈ, ਉਹ ਅਸੀਂ ਇੰਪਲੀਮੈਂਟ ਕਰ ਦਾਂਗੇ ਜੀ। ਇਹਦੇ 'ਚ ਇੱਕ ਵੀ ਇੰਪੋਰਟੈਂਟ ਚੀਜ਼ ਆ ਵੀ ਹੈਗਾ ਕਿ ਇਹਦੇ 'ਚ ਜਿਹੜੇ ਕੁਝ ਨਿਊਜ਼ ਵੱਲੋਂ ਦੱਸਿਆ ਗਿਆ ਹੈ ਕਿ ਡਾਕਟਰਸ ਦੇ ਡਾਕਟਰਸ ਤੇ ਵੀ ਕੋਈ ਸੱਟਾਂ ਸੁੱਟਾਂ ਲੱਗੀ ਹੈ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਜੀ। ਉਹ ਦੋਨੋਂ ਰੈਲੇਵੈਂਟ ਪਾਰਟੀਜ਼ ਹੈ, ਡਾਕਟਰ ਦੇ ਨਾਲ ਇੱਥੇ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਇਨਸੀਡੈਂਟ ਸਾਹਮਣੇ ਨਹੀਂ ਆਇਆ।
ਸਰ, ਦੋ ਸੌ ਬੈੱਡ ਦਾ ਹਸਪੀਟਲ ਹੈਗਾ, ਲੇਕਿਨ ਸਿਰਫ ਰਾਤ ਨੂੰ ਸਿਰਫ ਜਾਂ ਦਿਨੇ ਇੱਕੋ ਪੁਲਿਸ ਕਰਮੀ ਜਿਹੜਾ ਤੈਨਾਤ ਹੁੰਦਾ ਇੱਥੇ।
ਦੇਖੋ ਜੀ, ਉਹ ਅਸੀਂ ਰੈਲੇਵੈਂਟ ਜਿਹੜੇ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਦੇਖੋ ਜੀ, ਸਿਕਿਉਰਿਟੀ ਅਸੈਸ ਕਰਨਾ ਉਹ ਕੰਸਰਨ ਜਿਹੜੇ ਹੈਗੇ ਥ੍ਰੈਟ ਪਰਸੈਪਸ਼ਨ ਐਂਡ ਬਾਕੀ ਸਾਰੇ ਚੀਜ਼ਾਂ ਦੇ ਪ੍ਰੋਵੀਜ਼ਨ ਤੇ ਵੀ ਆਪ ਤੇ ਅਸੀਂ ਕਰਦੇ ਹੈਗੇ। ਉਹ ਅਸੀਂ ਰੈਲੇਵੈਂਟ ਜਿਹੜਾ ਵੀ ਹੋਏਗਾ, ਅ, ਜਿਹੜੀ ਸਾਡੇ ਕ੍ਰਾਈਟੇਰੀਆ ਹੈਗਾ ਐਜ਼ ਵੈਲ ਐਜ਼ ਜਿਹੜਾ ਥ੍ਰੈਟ ਪਰਸੈਪਸ਼ਨ ਹੈ, ਬਾਕੀ ਜਿਹੜੀ ਅ, ਜਿਹੜੀ ਸਰਕਮਸਟੈਂਸਿਸ ਹੈ, ਉਹਨੂੰ ਦੇਖ ਕੇ ਅਸੀਂ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਆਰੋਪੀ ਟ੍ਰੇਸ ਹੋਇਆ ਕੋਈ ਜਾਂ ਪਤਾ ਲੱਗਾ, ਪਛਾਣ ਹੋਈ ਕਿਸੇ ਦੀ ਕੌਣ ਸੀ?
ਦੇਖੋ ਜੀ, ਇਹ ਬੰਦੇ ਆਇਡੈਂਟੀਫਾਈਡ ਹੈ, will soon arrest.
ਕਿੰਨੇ ਕਿੰਨੇ ਟੋਟਲ ਕਿੰਨੇ ਬੰਦੇ ਦੇ ਪਰਚੇ?
ਦੇਖੋ ਜੀ, ਉਹ ਸਾਰੇ ਹੈਗੇ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।
ਮਾਮਲਾ ਇੱਦਾਂ ਕਿ ਤਕਰੀਬਨ ਸਾਢੇ ਕੁ ਅੱਠ ਵਜੇ ਕੋਈ ਦੋ ਮੈਡੀਕੋ ਲੀਗਲ ਕੇਸਿਸ ਆਏ ਨੇ, ਲੜਾਈ ਝਗੜੇ ਵਾਲੇ ਕੇਸਿਸ। ਉਹਨਾਂ ਦਾ ਟ੍ਰੀਟਮੈਂਟ ਵਗੈਰਾ ਕੀਤਾ ਹੈ। ਮੈਡੀਕੋ ਲੀਗਲ ਜਿਹੜਾ ਐਮਐਲਆਰ ਹੁੰਦਾ, ਉਹ ਆਪਾਂ ਕੱਟ ਦਿੱਤਾ। ਡਾਕਟਰ ਰੋਹਿਤ ਡਿਊਟੀ ਤੇ ਸੀ। ਕੱਟਣ ਤੋਂ ਉਪਰੰਤ ਇੱਕ ਹੋਰ ਕੋਈ ਮੈਡੀਕੋ ਲੀਗਲ ਕਟਵਾਉਣ ਆਏ ਨੇ। ਹੁਣ ਇੱਦਾਂ ਹੈ ਕਿ ਉਹਨਾਂ ਨੂੰ ਆਪਾਂ ਕਿਹਾ ਕਿ ਤੁਸੀਂ ਪਹਿਲੇ ਇੱਥੇ ਜਿਹੜੇ ਬੈਠੇ ਨੇ ਉਹਨਾਂ ਦਾ ਕੱਟ ਲੈਣ ਦਿਓ, ਬਾਅਦ 'ਚ ਤੁਹਾਡਾ ਕੱਟਦੇ ਨੇ। ਉਹ ਮੈਡੀਕੋ ਲੀਗਲ ਕੱਟਦੇ ਨਾਲ ਦੇ ਨਾਲ ਹੀ ਜਿਹੜੀ ਉਹਨਾਂ ਦੀ ਪਾਰਟੀ ਸੀ, ਉਹ ਪਤਾ ਲੱਗਾ ਕਿ ਉਹਨਾਂ ਦੀ ਐਂਟੀ ਪਾਰਟੀ ਸੀ, ਉਹ ਆ ਕੇ ਤੇ ਇਹਨਾਂ ਨੂੰ ਪੈ ਗਏ। ਇੱਥੇ ਬਹੁਤ ਭੰਨ ਤੋੜ ਕੀਤੀ। ਪਹਿਲਾਂ ਡਾਕਟਰ ਰੋਹਿਤ ਸੀ, ਉਹ ਕਿਤੇ ਬੜੀ ਮੁਸ਼ਕਿਲ ਨਾਲ ਇੱਥੋਂ ਨਿਕਲੇ। ਪਹਿਲੇ ਉਹਨਾਂ ਨੇ ਇੱਥੇ ਸਾਡੇ ਓਪੀਡੀ ਰੂਮ 'ਚ ਬਹੁਤ ਭੰਨ ਤੋੜ ਕੀਤੀ ਹੈ, ਸਾਡਾ ਸ਼ੀਸ਼ਾ ਤੋੜਤਾ। ਸ਼ੀਸ਼ਾ ਤੋੜਨ ਤੋਂ ਬਾਅਦ ਕੁੱਟਦੇ ਕੁੱਟਦੇ ਉਹ ਵਾਰਡ ਵਿੱਚ ਚਲੇ ਗਏ ਨੇ। ਵਾਰਡ ਵਿੱਚ ਜਾ ਕੇ ਉੱਥੇ ਲੜਾਈ ਕੀਤੀ ਹੈ ਬਹੁਤ ਜ਼ਿਆਦਾ। ਹੁਣ ਇੱਦਾਂ ਕਿ ਵਾਰਡ ਵਿੱਚ ਸਾਡੇ ਪੇਸ਼ੈਂਟ ਵੀ ਨੇ ਤੇ ਸਾਡੇ ਜਿਹੜੇ ਬੱਚੇ ਸਟੂਡੈਂਟ ਆਉਂਦੇ ਨੇ, ਉਹ ਵੀ ਸੀ ਉਸ ਟਾਈਮ। ਹੁਣ ਇਹ ਹੈ ਕਿ ਇਹ ਇੱਦਾਂ ਦੀ ਘਟਨਾ ਹੈ ਕਿ ਉਹ ਆਪਣਾ ਬਚਾਅ ਕਿਸ ਤਰ੍ਹਾਂ ਕਰਨ।
ਸਾਨੂੰ ਉਸ ਟਾਈਮ ਇਹ ਸੀ, ਚਲੋ ਮੈਂ ਉੱਥੇ ਇੱਕ
ਸਰ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੀ ਘਟਨਾ ਵਾਪਰੀ ਹੈ ਜੀ?
ਦੇਖੋ, ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਆਪਾਂ ਪਹਿਲੇ ਵੀ ਆਪਣੀ ਮੰਗਾਂ ਰੱਖਿਆ ਕਿ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਆਪਣੀ ਐਮਰਜੈਂਸੀ ਇੱਥੇ ਲੜਾਈ ਝਗੜੇ ਵਾਲੇ ਕੇਸ ਵੀ ਆਉਂਦੇ ਨੇ, ਐਕਸੀਡੈਂਟ ਵਾਲੇ ਕੇਸ ਵੀ ਆਉਂਦੇ ਨੇ, ਚੌਵੀ ਘੰਟੇ ਐਮਰਜੈਂਸੀ ਚੱਲਦੀ ਰਹਿੰਦੀ ਹੈ। ਸਾਡੇ ਕੋਲ ਫੀਮੇਲ ਸਟਾਫ ਵੀ ਨੇ, ਕੋਈ ਛੋਟੇ ਫੀਮੇਲ ਬੱਚੇ ਵੀ ਆਉਂਦੇ ਨੇ, ਡਾਕਟਰਸ ਵੀ ਪ੍ਰੈਜ਼ੈਂਟ ਹੁੰਦੇ ਨੇ। ਹੁਣ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਇਸ ਚੀਜ਼ ਲਈ। ਸਾਡੇ ਕੋਲ ਸਿਰਫ ਇੱਕ ਪੁਲਿਸ ਮੁਲਾਜ਼ਮ ਹੁੰਦਾ ਹੈ ਜੀ, ਉਹਨੇ ਇਕੱਲੀ ਐਮਰਜੈਂਸੀ ਨਹੀਂ ਦੇਖਣੀ ਹੁੰਦੀ, ਪੂਰਾ ਉਹਨੇ ਹਸਪੀਟਲ ਦੇਖਣਾ ਹੁੰਦਾ। ਉਹ ਇਕੱਲਾ ਇੱਕ ਮੁਲਾਜ਼ਮ ਕੁਛ ਨਹੀਂ ਕਰ ਸਕਦਾ। ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਇੱਥੇ ਓਵਰ ਦਾ ਕਲੋਕ ਇੱਕ ਵਧੀਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ। ਜਿੰਨੇ ਤੁਹਾਨੂੰ ਇਨਫ ਬੰਦੇ ਲੱਗਦੇ ਨੇ ਕਿ ਕਿੰਨੇ ਇਨਫ ਬੰਦੇ ਨੇ ਇਹ ਸਾਰੀ ਐਮਰਜੈਂਸੀ ਸਾਂਭਣ ਲਈ, ਉਨੇ ਸਾਨੂੰ ਬੰਦੇ ਪ੍ਰੋਵਾਈਡ ਕੀਤੇ ਜਾਣ।
ਹੁਣ ਸ਼ਿਕਾਇਤ ਕਰਤੀ ਪੁਲਿਸ ਨੂੰ ਤੁਸੀਂ ਇਹ ਮਸਲੇ ਦੀ?
ਹਾਂਜੀ, ਸਾਡੇ ਵੱਲੋਂ ਪੁਲਿਸ ਨੂੰ ਕੱਲ੍ਹ ਰਾਤ ਹੀ ਸ਼ਿਕਾਇਤ ਕਰ ਦਿੱਤੀ ਗਈ ਸੀ। ਹੁਣ ਬਾਕੀ ਸੀਸੀਟੀਵੀ ਵੀਡੀਓ ਸਾਡੇ ਕੋਲ।
ਕੋਈ ਸੀਸੀਟੀਵੀ ਵੀਡੀਓ ਆਈ ਹੈ ਸਾਹਮਣੇ?
Meena Kumari, civil hospital Gurdaspur as a staff nurse ਕੰਮ ਕਰਦੀ ਪਈ ਹਾਂ ਔਰ ਮੈਂ ਜੋ ਰਾਤ ਤੇ ਬੀਤਿਆ ਜਿਹੜਾ ਸਮਾਂ ਆ, ਰਾਤ ਦਾ ਬਹੁਤ ਹੰਗਾਮਾ ਹੋ ਚੁੱਕਾ ਇੱਥੇ। ਲੇਕਿਨ ਇੱਥੇ ਜੋ ਹੰਗਾਮਾ ਹੋਇਆ, ਡਾਕਟਰ ਰੋਹਿਤ ਪ੍ਰੈਜ਼ੈਂਟ ਸੀਗੇ ਔਰ ਜਿਹੜੇ ਸਟਾਫ ਸਾਡੇ ਫੀਮੇਲ ਸਟਾਫ ਜਿਹੜੀ ਸੀਗੇ ਰਿਤੂ, ਉਹ ਵੀ ਪ੍ਰੈਜ਼ੈਂਟ ਸੀਗੇ, ਜਦ ਕਿ ਇੱਥੇ ਜਿਹੜਾ ਆ ਹੰਗਾਮਾ ਜਿਹੜਾ ਹੋਣਾ ਨਹੀਂ ਚਾਹੀਦਾ ਸੀਗਾ। ਪਰ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਇੱਦਾਂ ਜਿਹੜੀ ਸ਼ਾਂਤੀ ਬਣਾਈ ਰੱਖਣ, ਕੋਈ ਵੀ ਹੰਗਾਮਾ ਜਿਹੜਾ ਹਸਪੀਟਲ ਦੇ ਵਿੱਚ ਨਾ ਕਰਨ। ਵੈਸੇ ਤਾਂ ਬਾਹਰ ਵੀ ਨਹੀਂ ਕਰਨਾ ਚਾਹੀਦਾ, ਬਟ ਹਸਪੀਟਲ ਦੇ ਵਿੱਚ ਇੱਦਾਂ ਦਾ ਹੰਗਾਮਾ ਜਿਹੜਾ ਨਾ ਕਰਨ, ਤਾਂ ਕਿ ਜਿਹੜੀ ਟਾਈਟ ਜਿਹੜੀ ਹੈ ਸਿਕਿਉਰਿਟੀ ਜਿਹੜੀ ਉਹ ਹੋਣੀ ਚਾਹੀਦੀ ਆ। ਪਰ ਲੇਕਿਨ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦੀ ਹਾਂ ਕਿ ਇੱਥੇ ਜਿਹੜੀ ਉਹ ਟਾਈਟ ਸਿਕਿਉਰਿਟੀ ਦਿੱਤੀ ਜਾਵੇ, ਤਾਂ ਜੋ ਜਿਹੜਾ ਡਾਕਟਰਸ ਔਰ ਸਟਾਫ ਜਿਹੜਾ ਆਪਣੇ ਬੜੇ ਹੀ ਆਰਾਮ ਨਾਲ ਕੰਮ ਕਰ ਸਕਣ, ਜਿਸ ਕਾਰਨ ਰਾਤ ਜਿਹੜੀ ਆ ਬਹੁਤ ਪਰੇਸ਼ਾਨੀ ਆ ਚੁੱਕੀ ਹੈ। ਸੋ ਐਮਰਜੈਂਸੀ ਵਿੱਚ ਐਕਸੀਡੈਂਟ ਕੇਸ ਵੀ ਆ ਰਹੇ ਨੇ ਔਰ ਐਮਐਲਸੀ ਵੀ ਆ ਰਹੇ ਨੇ ਔਰ ਛੋਟੇ ਬੱਚੇ ਵੀ ਆ ਰਹੇ ਨੇ, ਹਰ ਇੱਕ ਤਰ੍ਹਾਂ ਦਾ ਪੇਸ਼ੈਂਟ ਆਉਂਦਾ ਆ, ਜਿਸ ਕਰਕੇ ਫੀਮੇਲਸ ਜਿਹੜੀ ਉਹ ਸਟਾਫ ਹੁੰਦੀ ਆ ਔਰ ਡਾਕਟਰਸ ਜਿਹੜੇ ਆ ਉਹ ਇੱਥੇ ਚੌਵੀ ਘੰਟੇ ਤਾਇਨਾਤ ਰਹਿੰਦੇ ਆ। ਔਰ ਬਸ ਪ੍ਰਸ਼ਾਸਨ ਕੋਲ ਇਹੀ ਮੰਗ ਹੈ ਕਿ ਜਿਹੜੀ ਸਾਨੂੰ ਟਾਈਟ ਤੋਂ ਟਾਈਟ ਸਿਕਿਉਰਿਟੀ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ। Thank you.